ਉੱਚਾ ਕਰ ਲਓ।
ਇਹ ਅ, ਦੋ ਹਜ਼ਾਰ ਸੋਲਾਂ 'ਚ ਬਾਦਲ ਸਾਹਿਬ ਦੇ ਮੰਗ 'ਚ ਇਹ ਏਮਜ਼ ਮਨਜ਼ੂਰ ਹੋਇਆ ਸੀ ਤੇ ਜਿੰਨੇ ਵੀ ਏਮਜ਼ ਹਿੰਦੁਸਤਾਨ 'ਚ ਬਣੇ, ਸਭ ਤੋਂ ਪਹਿਲਾ ਏਮਜ਼ ਆ ਅ, ਬਠਿੰਡੇ ਵਾਲਾ ਦੋ ਹਜ਼ਾਰ ਉੱਨੀ ਛੱਬੀ ਦਸੰਬਰ ਨੂੰ ਲੋਕ ਅਰਪਣ ਕਰ ਦਿੱਤਾ ਗਿਆ ਸੀਗਾ।
ਜੀ। ਉੱਚਾ ਕਰ ਲਓ। ਹੂੰ। ਜੀ।
ਤੇ ਮੈਂ ਕਹਿ ਸਕਦੀ ਹਾਂ ਕਿ ਇਹਦੇ ਵਿੱਚ ਬਾਦਲ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਸੀ, ਜਿਨ੍ਹਾਂ ਨੇ ਇੱਕ ਸਾਲ ਦੇ ਅੰਦਰ ਹੀ ਪੂਰੀ ਜ਼ਮੀਨ ਵੀ ਅਕਵਾਇਰ ਕੀਤੀ, ਸਾਰੇ ਕਲੀਅਰੈਂਸਸ ਰਾਜੇ ਵੱਲੋਂ ਜਿਹੜੇ ਦੇਣੇ ਵਾਲੇ ਸੀਗੇ, ਮੈਮੋਰੈਂਡਮ ਆਫ ਅੰਡਰਸਟੈਂਡਿੰਗ, ਪੂਰੀ ਤਿਆਰੀ ਕਰਕੇ ਕਿ ਭਾਵੇਂ ਸਰਕਾਰ ਬਦਲ ਗਈ, ਲੇਕਿਨ ਅ, ਉਸ ਮੰਤਰੀ ਮੰਡਲ ਦਾ ਹਿੱਸਾ ਹੋਣ ਦੇ ਨਾਤੇ ਪੂਰਾ ਜ਼ੋਰ ਲਾ ਕੇ ਸੂਬੇ ਦੀ ਸਰਕਾਰ ਨੇ ਰੋਕਣ ਦੀ ਲੱਖ ਕੋਸ਼ਿਸ਼ਾਂ ਕੀਤੀ, ਲੇਕਿਨ ਇਹ ਏਮਸ ਦੋ ਸਾਲ ਦੇ ਅੰਦਰ ਛੱਬੀ ਦਸੰਬਰ ਦੋ ਹਜ਼ਾਰ ਉੱਨੀ ਨੂੰ ਲੋਕ ਅਰਪਣ ਹੋਇਆ।
ਹੂੰ। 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 ਜੀ।
ਤੇ ਮੈਂ ਧੰਨਵਾਦੀ ਹਾਂ ਕਿ ਕੇਂਦਰ ਤੋਂ ਇਹ ਵੱਡਾ ਏਮਸ ਇੱਥੇ ਆਇਆ, ਜਿਹੜੀ ਬਹੁਤ ਵਧੀਆ ਸਿਹਤ ਸਹੂਲਤਾਂ ਲੋਕਾਂ ਨੂੰ ਦੇ ਰਿਹਾ।
ਹੂੰ।
ਡਾਕਟਰ ਡੀ ਕੇ ਸਿੰਘ ਜਿਹੜੇ ਇਹਨੂੰ ਅਗਵਾਈ ਕਰ ਰਹੇ ਨੇ ਇਸ ਏਮਸ ਦੀ ਆਪਣੀ ਪੂਰੀ ਟੀਮ ਦੇ ਨਾਲ, ਮੈਂ ਉਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦੀ ਹਾਂ। ਇਸ ਇਲਾਕੇ ਦਾ ਪਹਿਲਾ ਮੈਡੀਕਲ ਕਾਲਜ ਇਸ ਏਮਸ ਨੇ ਆਇਆ, ਨਰਸਿੰਗ ਕਾਲਜ ਵੀ ਆਇਆ ਹੈਗਾ।
ਹੂੰ।
ਤੇ ਸਭ ਤੋਂ ਵੱਡੀ ਗੱਲ ਕਿ ਗਰੀਬ ਨੂੰ ਦਸ ਰੁਪਏ ਦੀ ਪਰਚੀ ਦੇ ਨਾਲ ਇਹੋ ਜਿਹਾ ਇਲਾਜ ਮਿਲ ਰਿਹਾ ਜਿਹੜਾ ਪ੍ਰਾਈਵੇਟ ਹਸਪਤਾਲ ਲੱਖਾਂ ਕਰੋੜਾਂ 'ਚ ਹੋ- ਹੁੰਦਾ ਹੈਗਾ, ਉਹ ਇ- ਇਲਾਜ ਦਸ ਰੁਪਏ ਦੀ ਪਰਚੀ ਦੇ ਨਾਲ ਹੋ ਰਿਹਾ ਹੈ।
ਹੂੰ। ਜੀ।
ਇਹ ਇਸ ਇਲਾਕੇ ਵਾਸਤੇ ਹੀ ਨਹੀਂ, ਲੇਕਿਨ ਆਂਢ ਗੁਆਂਢ ਦੇ ਸੂਬਿਆਂ ਵਾਸਤੇ ਵੀ ਇੱਕ ਬਹੁਤ ਵੱਡਾ ਵਰਦਾਨ, ਬਠਿੰਡੇ ਸ਼ਹਿਰ ਵਾਸਤੇ ਤਾਂ ਬਹੁਤ ਵੱਡੀ ਚੀਜ਼। ਇਸ ਏਮਸ ਦੇ ਆਉਣ ਦੇ ਨਾਲ ਹੀ ਬਠਿੰਡੇ ਦੇ ਵਿਕਾਸ ਵਿੱਚ ਹੋਰ ਚਾਰ ਚਾਂਦ ਲੱਗੇ ਨੇ। ਆਪਾਂ ਇਹ ਕਹਿ ਸਕਦੇ ਹਾਂ ਕਿ ਬਾਦਲ ਸਾਹਿਬ ਪਹਿਲੇ ਇੱਥੇ ਇੰਡਸਟਰੀ, ਪੰਜਾਬ ਦੀ ਸਭ ਤੋਂ ਵੱਡੀ ਇੰਡਸਟਰੀ ਰਿਫਾਈਨਰੀ ਨੂੰ ਲੈ ਕੇ ਆਏ, ਉਹਦੇ ਬਾਅਦ ਸਭ ਤੋਂ ਵੱਡਾ ਐਜੂਕੇਸ਼ਨ ਸੈਂਟਰ ਸੈਂਟਰਲ ਯੂਨੀਵਰਸਿਟੀ ਵੀ ਇੱਥੇ ਲਾਏ, ਤਾਂ ਫਿਰ ਹੈਲਥ ਦਾ ਕੇਂਦਰ ਬਣਾਉਣ ਵਾਸਤੇ ਏਮਸ ਇੱਥੇ ਆਇਆ ਹੈ। ਤੇ ਅਸਲੀ ਤਰੀਕੇ 'ਚ ਬਠਿੰਡੇ ਦੀ ਤਰੱਕੀ ਤੇ ਪੰਜਾਬ ਦੀ ਇਸ ਮਾਲਵੇ ਦੀ ਤਰੱਕੀ ਵਿੱਚ ਬਾਦਲ ਸਾਹਿਬ ਦਾ ਬਹੁਤ ਵੱਡਾ, ਸ਼੍ਰੋਮਣੀ ਅਕਾਲੀ ਦਲ ਦਾ ਯੋਗਦਾਨ ਰਿਹਾ।
ਹੂੰ। ਬੀਬਾ ਜੀ, ਇੱਕ ਤੁਹਾ ਇੱਕ ਤੁਹਾਡੀ ਬਹੁਤ ਵੱਡੀ ਇੱਛਾ ਸੀਗੀ ਕਿ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਵੱਧ ਬੈੱਡ ਹੋਣੇ ਚਾਹੀਦੇ ਨੇ, ਤੁਹਾਡੀ ਗੱਲ ਵੀ ਰੱਖੀ ਗਈ ਤੁਸੀਂ ਕੀ ਅੱਗੇ ਅ,
ਹਾਂਜੀ ਹਾਂਜੀ, ਕਾਫੀ ਸਾਰੀ ਘਾਟ ਕਮੀਆਂ ਅਜੇ ਹੈਗੀ। ਸਭ ਤੋਂ ਵੱਡੀ ਚੀਜ਼ ਕਿ ਇੱਥੇ ਜਿਹੜਾ ਆਈਸੀਯੂ ਦੀ ਲੋੜ ਹੈ, ਟਰਾਮਾ ਸੈਂਟਰ ਦੀ ਲੋੜ ਹੈ, ਕਿਉਂਕਿ ਸਾਢੇ ਸੱਤ ਸੌ ਬੈੱਡ ਦਾ ਹਸਪਤਾਲ ਹੈ, ਕਿੰਨੇ ਸਾਰੇ ਆਪਰੇਸ਼ਨ ਹੁੰਦੇ ਨੇ, ਉਹਨਾਂ ਆਪਰੇਸ਼ਨਾਂ ਕਰਕੇ ਹੀ ਉਹ ਸੌ ਬੈੱਡ ਜਿਹੜੇ ਹੈਗੇ ਉਹ ਤਾਂ ਅੱਸੀ ਹੈਗੇ, ਸੌ ਵੀ ਪੂਰੇ ਨਹੀਂ ਹੈਗੇ, ਉਹ ਪੂਰੇ ਉਹਦੇ ਵਿੱਚ ਹੀ ਲੱਗ ਜਾਂਦੇ ਨੇ।
ਹੂੰ। ਹੂੰ। ਜੀ।
ਤੇ ਤਿੰਨ ਨੈਸ਼ਨਲ ਹਾਈਵੇਜ਼ ਤੇ ਤਿੰਨ ਸਟੇਟ ਹਾਈਵੇਜ਼ ਇੱਥੇ ਸਾਰੇ ਹੋਣ ਕਰਕੇ ਐਕਸੀਡੈਂਟਸ ਵੀ ਬਹੁਤ ਹੁੰਦੇ ਨੇ, ਤੇ ਜੇ ਕਿਸੇ ਐਕਸੀਡੈਂਟ ਪੇਸ਼ੈਂਟ ਨੂੰ ਇੱਥੇ ਲਾਏ, ਅਕਸਰ ਉਹਨਾਂ ਨੂੰ ਹੋਰ ਕਿਤੇ ਰੈਫਰ ਕਰਨਾ ਪੈਂਦਾ ਕਿਉਂਕਿ ਬੈੱਡ ਹੀ ਨਹੀਂ ਹੁੰਦਾ।
ਬਹੁਤ।
ਸੋ ਲਗਾਤਾਰ ਪਾਰਲੀਮੈਂਟ 'ਚ ਵੀ ਇਹ ਮੈਂ ਮੰਗ ਉਠਾਈ ਹੈ, ਲਗਾਤਾਰ ਮੈਂ ਹੈਲਥ ਮਿਨਿਸਟਰ ਨੂੰ ਵੀ, ਮੈਂ ਤਾਂ ਅੱਜ ਵੀ ਮੈਂ ਆਹੀ ਮੰਗ ਰੱਖੀ ਕਿ ਆ ਤਿੰਨ ਸੌ ਬੈੱਡ ਦਾ ਟਰਾਮਾ ਸੈਂਟਰ ਇਮੀਡੀਏਟਲੀ ਹੋਣਾ ਚਾਹੀਦਾ ਹੈ।
ਹੂੰ।
ਹਰਦੀਪ ਪੁਰੀ ਜੀ ਨੇ ਵੀ ਕਿਹਾ ਹੈ ਕਿ ਇਹਦੀ ਸੁਣਵਾਈ ਹੋਊਗੀ। ਮੈਂ ਉਮੀਦ ਕਰਦੀ ਹਾਂ ਕਿ ਇਹ ਇਸ ਬਠਿੰਡੇ ਏਮਸ ਦੀ ਮੰਗ ਹੈ, ਕਿਉਂਕਿ ਇਹ ਏਮਸ ਸਾਰੇ ਏਮਸ ਦੀ ਇੱਕ ਸ਼ਾਨ ਹੈਗੀ, ਜਿਸ ਤਰੀਕੇ ਦੇ ਨਾਲ ਇਹ ਚੱਲਿਆ, ਜਿਸ ਸਪੀਡ ਦੇ ਨਾਲ ਇਹ ਬਣਿਆ ਤੇ ਜਿੰਨੀ ਵਧੀਆ ਇਹਦਾ ਇਨਫਰਾਸਟ੍ਰਕਚਰ ਹੈ, ਇਸ ਇਨਫਰਾਸਟ੍ਰਕਚਰ ਦਾ ਪੂਰਾ ਫਾਇਦਾ ਹੋਏ ਤੇ ਦਿੱਲੀ ਏਮਸ ਦਾ ਪ੍ਰੈਸ਼ਰ ਘਟ ਸਕਦਾ ਹੈ, ਜਿੰਨਾ ਤੁਸੀਂ ਇਸ ਏਮਸ ਨੂੰ ਹੋਰ ਤਕੜਾ
ਹੂੰ। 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 ਹੂੰ।
ਇੱਕ ਹੁਣ ਤੁਸੀਂ ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਕਿਸਾਨਾਂ ਅੰਦੋਲਨ ਖਤਮ ਹੋਣਾ ਚਾਹੀਦਾ ਹੈ, ਤੁਸੀਂ ਇਸ ਤੋਂ।
ਕਰੋਗੇ। ਤਾਂ ਬਿਲਕੁਲ, ਮੈਂ ਇਸ ਕਿਉਂਕਿ ਇੱਥੇ ਭਾਜਪਾ ਦੇ ਪ੍ਰੈਜ਼ੀਡੈਂਟ ਵੀ ਸੀਗੇ, ਕੇਂਦਰ ਦੇ ਮੰਤਰੀ ਵੀ ਸੀਗੇ, ਗਵਰਨਰ ਸਾਹਿਬ ਵੀ ਸੀਗੇ।
ਹੂੰ
ਤੇ ਅੱਜ ਪੰਜਾਬ 'ਚ ਜਿਹੜੀ ਸਭ ਤੋਂ ਵੱਡੀ ਤਕਲੀਫ, ਲੜਾਈ ਜਿਹੜੀ ਲੜੀ ਜਾ ਰਹੀ ਹੈ, ਉਸ ਮੁੱਦੇ ਦੀ ਗੱਲ ਨਾ ਕਰਕੇ ਆਪਾਂ ਇੱਥੇ ਉੱਥੇ ਦੀ ਗੱਲ ਕਰੀਏ।
ਹੂੰ ਹੂੰ
ਮੈਂ ਆਪਣਾ ਫਰਜ਼ ਸਮਝਿਆ, ਆਪਣਾ ਧਰਮ ਸਮਝਿਆ ਕਿ ਇਸ ਮੁੱਦੇ ਨੂੰ ਹੱਲ ਕਰਨਾ, ਕਿਉਂਕਿ ਕਿਸਾਨਾਂ ਦੇ ਇਸ ਅੰਦੋਲਨ ਕਰਕੇ ਕਦੇ ਪੰਜਾਬ ਵਿੱਚ ਕਿਸਾਨ ਹੀ ਨਹੀਂ ਔਖੇ, ਮਜ਼ਦੂਰ ਹੀ ਨਹੀਂ ਔਖੇ, ਇੰਡਸਟਰੀ ਵੀ ਤਾਂ ਸਾਡੀ ਇਕਨੋਮੀ ਵੀ ਇਫੈਕਟ ਹੋ ਰਹੀ ਹੈ, ਤੇ ਇਹਦਾ ਮਸਲੇ ਦਾ ਹੱਲ ਕਰਨਾ ਹਰੇਕ ਦਾ ਫਰਜ਼ ਬਣਦਾ ਹੈ।
ਹੂੰ
ਤੇ ਅੱਜ ਕਿਉਂਕਿ ਰੂਲਿੰਗ ਪਾਰਟੀ ਜਿਨ੍ਹਾਂ ਦੇ ਨਾਲ ਮਸਲਾ ਹੈਗਾ, ਉਹਨਾਂ ਦੇ ਸਾਰੇ ਇੱਥੇ ਸੀਗੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਕਿਸਾਨਾਂ ਦੇ ਨਾਲ ਬੈਠ ਕੇ ਇਹਨੂੰ ਹੱਲ ਕੀਤਾ ਜਾਏ। ਪੰਜਾਬ ਦੀ ਅਮਨ ਸ਼ਾਂਤੀ ਬਾਰਡਰ ਸਟੇਟ ਹੋਣ ਦੇ ਨਾਤੇ, ਉਹੀ ਵੀ ਇਸ ਸਰਕਾਰ ਦੇ ਥੱਲੇ ਸਾਡੀ ਇੰਡਸਟਰੀ ਪੰਜਾਬ ਛੱਡ ਛੱਡ ਕੇ ਪੰਜ ਲੱਖ ਕਰੋੜ ਦੀ ਇੰਡਸਟਰੀ ਦੂਜੇ ਸੂਬਿਆਂ 'ਚ ਭੱਜ ਗਈ ਹੈ, ਕਿਉਂਕਿ ਇੱਥੇ ਜਿਹੋ ਜਿਹਾ ਗੈਂਗਸਟਰਾਂ ਦਾ ਰਾਜ ਹੈ, ਜਿਹੋ ਦੀ ਇੱਥੇ ਕਾਨੂੰਨ ਵਿਵਸਥਾ ਠੱਪ ਹੋਈ ਪਈ ਹੈ, ਇੰਡਸਟਰੀ ਛੱਡ ਕੇ ਭੱਜ ਰਹੀ ਹੈ, ਬੱਚੇ ਵਿਦੇਸ਼ ਭੱਜ ਰਹੇ ਨੇ, ਉੱਪਰੋਂ ਕਿਸਾਨ ਸੜਕਾਂ 'ਚ ਜੇ ਬੈਠੇ ਹੋਏ ਨੇ, ਤਾਂ ਤੁਸੀਂ ਸਾਨੂੰ ਐ ਟਰੀਟ ਕਰ ਰਹੇ ਹੋ ਹਰਿਆਣੇ ਦੇ ਨਾਲ ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈਗੇ।
ਹੂੰ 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 ਬਿਲਕੁਲ। ਹੂੰ
ਇਹ ਕਿਤੇ ਨਾ ਕਿਤੇ ਹਰੇਕ ਹਿੰਦੁਸਤਾਨੀ ਨੂੰ ਤੇ ਸਾਨੂੰ ਖਾਸ ਤੌਰ 'ਤੇ ਠੇਸ ਪਹੁੰਚਦੀ ਹੈ। ਹਾਂ, ਉਹ ਸੋਮ ਪ੍ਰਕਾਸ਼ ਜੀ ਨੇ ਮੁੱਦਾ ਚੱਕਿਆ ਨਸ਼ਿਆਂ ਦਾ, ਮੈਂ ਤਾਂ ਆ ਵੀ ਬੇਨਤੀ ਕਰਦੀ ਹਾਂ, ਸਭ ਤੋਂ ਵੱਧ ਨਸ਼ੇ ਡਰੋਨ ਰਾਹੀਂ ਪਾਕਿਸਤਾਨ ਤੋਂ ਆ ਰਹੇ ਨੇ, ਤੇ ਪੰਜਾਹ ਫੀਸਦੀ ਪੰਜਾਬ ਬੀਐਸਐਫ ਦੇ ਹਵਾਲੇ, ਜ਼ਰੂਰ ਤੁਸੀਂ ਇਹਨਾਂ ਡਰੋਨਾਂ ਨੂੰ ਰੋਕੋ।
ਹੂੰ ਹੂੰ
ਮੈਂ ਤਾਂ ਇਹ ਮੁੱਦਾ ਵੀ ਚੱਕਦੀ ਸੀ ਬਾਰ-ਬਾਰ।
ਇੱਕ ਬੀਬਾ ਜੀ,
ਤੇ ਰਲ ਮਿਲ ਕੇ ਕੇਂਦਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਜਿਹੜੀ ਗਾਰੰਟੀਆਂ ਦੀ ਇਹ ਗੱਲ ਕਰਦੇ ਨੇ, ਉਹਨਾਂ ਗਾਰੰਟੀਆਂ ਨੂੰ ਜ਼ਮੀਨ 'ਚ ਲੋਕਾਂ ਨੂੰ ਦੇਖਣ ਨੂੰ ਮਿਲਣਾ ਚਾਹੀਦਾ। ਨਸ਼ੇ ਖਤਮ ਹੋਣੇ ਚਾਹੀਦੇ, ਕਿਸਾਨੀ ਮਸਲਾ ਹੱਲ ਹੋਣਾ ਚਾਹੀਦਾ ਹੈ। ਰੋਜ਼ ਕਿਸਾਨ ਮਰ ਰਹੇ ਨੇ ਤੇ ਜਿਸ ਘਰ ਦਾ ਚਿਰਾਗ ਬੁਝਦਾ ਹੈ, ਉਸ ਕੇ ਛੇ ਸੌ ਕਿਸਾਨ ਪਹਿਲੇ ਐਸੀ ਕਿਸਾਨੀ ਅੰਦੋਲਨ 'ਚ ਪਹਿਲੇ ਸ਼ਹੀਦ ਹੋ ਗਏ ਸੀ, ਸੱਤ ਸੌ ਅੱਜ ਫੇਰ ਪੰਜ ਛੇ ਹੋ ਗਏ ਨੇ, ਕਈ ਸਾਡੇ ਜ਼ਖਮੀ ਹੋ ਗਏ ਨੇ, ਕਈਆਂ ਦੀ ਅੱਖਾਂ 'ਚ ਲਿਓ ਕਦੇ ਦੇਖ ਨਹੀਂ ਪਾਣਗੇ।
ਹੂੰ ਹੂੰ
ਕੌਣ ਜ਼ਿੰਮੇਵਾਰ ਹੈ? ਇਹ ਸੂਬੇ ਤੇ
ਹੂੰ
ਓ ਯਾਰ, ਇੱਕ ਮਿੰਟ ਬ੍ਰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ। ਤੇ ਤਾਂ ਕਰਕੇ ਮੈਂ
ਬੀਬਾ ਜੀ
ਓ ਯਾਰ, ਇੱਕ ਮਿੰਟ।
ਅਪੀਲ ਕੀਤੀ ਕਿ ਇਹਦਾ ਹੱਲ ਕਰੀਏ।
ਬੀਬਾ ਜੀ ਬੀਬਾ ਜੀ, ਉਹ ਕਹਿੰਦੇ ਨੇ ਕਿ ਵੀ ਸਟੇਜ ਤੇ ਗਲਤ ਸੀਗਾ ਜੀ, ਇਸ ਤਰ੍ਹਾਂ ਸਟੇਜ
ਹੂੰ
ਦੇਖੋ, ਜਿਹੜੇ
ਦੇ ਉੱਤੇ, ਇਹੋ ਜਿਹੀ ਜਗ੍ਹਾ ਦੇ ਉੱਤੇ।
ਓ ਯਾਰ,
ਜਿਹੜੇ ਇਹਨਾਂ ਦੇ ਮੁੱਠੀ ਭਰ ਨਾਰੇਬਾਜ਼ੀ ਟੀਮ ਆਂਦੀ ਹੈ, ਉਹਨਾਂ ਨੂੰ ਭਾਵੇਂ ਚੰਗਾ ਨਹੀਂ ਲੱਗੇ, ਮੈਨੂੰ ਲੱਗਦਾ ਉਹੀ ਕਿਸਾਨ ਵਿਰੋਧੀ ਨੇ, ਲੇਕਿਨ ਪੰਜਾਬ ਦੇ ਕਿਸੇ ਇਨਸਾਨ ਨੂੰ ਪੁੱਛ ਲਓ, ਅਮਨ ਸ਼ਾਂਤੀ ਹਰੇਕ ਪੰਜਾਬੀ ਚਾਹੁੰਦਾ ਹੈ। ਤੇ ਜੇ ਪੰਜਾਬ ਦੀ ਇਕਨੋਮੀ ਖਰਾਬ ਹੁੰਦੀ ਹੈ, ਅਮਨ ਸ਼ਾਂਤੀ ਖਰਾਬ ਹੁੰਦੀ ਹੈ, ਤੇ ਫਿਰ ਉਹਨਾਂ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹਨੂੰ ਹੱਲ ਕੀਤਾ ਜਾਏ, ਮਸਲੇ ਨੂੰ ਹੱਲ ਕੀਤਾ ਜਾਏ, ਕਿਸਾਨਾਂ ਨੂੰ ਮਜਬੂਰ ਨਾ ਕੀਤਾ ਜਾਏ ਕਿ ਰੋਜ਼ ਉਹ ਆਪਣੀ ਜਾਨ ਗਵਾਉਣ।
ਜਾਖੜ ਸਾਹਿਬ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਨਾਲ ਗੱਲ ਕਰਨੀ ਸੀਗੀ
ਬੀਬਾ ਜੀ, ਇੱਕ ਨਾ ਛਿਆਲੀ ਸਟੇਟਾਂ ਦੇ
Thank you brother, thank you.
ਮੈਡਮ ਨੇ।
ਵਿੱਚ ਛਿਆਲੀ ਸਟੇਟਾਂ ਦੇ ਵਿੱਚ ਕਾਂਗਰਸ ਤੇ ਆਪ ਦਾ ਗਠਬੰਧਨ ਹੋਇਆ ਹੈਗਾ, ਜਿਹੜੀਆਂ ਪੰਜ
ਕਾਂਗਰਸ ਦਾ
ਹਾਂ, ਕਾਂ ਤੇ ਆਮ ਪਾਰਟੀ ਦਾ।
ਸਟੇਟਾਂ ਦੇ ਵਿੱਚ ਛਿਆਲੀ ਸੀਟਾਂ ਤੇ।
ਕਾਂਗਰਸ ਦਾ ਆਪ ਦਾ ਗਠਬੰਧਨ, ਇੰਡੀਆ ਅਲਾਈਅੰਸ ਬਹੁਤ ਚਿਰ ਦਾ ਐਲਾਨ ਹੋਇਆ ਪਿਆ ਹੈਗਾ।
ਜੀ।
ਪੰਜਾਬ 'ਚ ਵੀ ਇਹ ਅਲਾਈਅੰਸ ਐਗਜ਼ਿਸਟ ਕਰਦਾ ਹੈ, ਲੇਕਿਨ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟਣ ਵਾਸਤੇ ਇਹ ਫ੍ਰੈਂਡਲੀ ਫਾਈਟ ਕਰ ਰਹੇ ਨੇ।
ਹੂੰ ਹੂੰ
ਤੋ ਇਹ ਜੋ ਮਰਜ਼ੀ ਕਹੀ ਜਾਣ, ਅਲਾਈਅੰਸ ਤਾਂ ਇਹਨਾਂ ਦਾ ਹੈਗਾ।
ਹੂੰ
ਤੇ ਪੰਜਾਬ ਦੀ ਜਿੱਥੇ ਗੱਲ ਹੈ, ਪਹਿਲੇ ਵੀ ਰਲ ਮਿਲ ਕੇ ਅਕਾਲੀ ਦਲ ਦੇ ਖਿਲਾਫ ਹੀ ਭੰਡੀ ਪ੍ਰਚਾਰ ਦੋਨੋਂ ਕਰਦੇ ਸੀ ਅੱਡ ਅੱਡ।
ਹੂੰ
ਹੁਣ ਤਾਂ ਸ਼ਰੇਆਮ ਜਦ ਅੱਡ ਅੱਡ ਕੁਰਸੀ ਤਾਈਂ ਪਹੁੰਚ ਨਹੀਂ ਸਕਦੇ ਤਾਂ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ।
ਕਿਵੇਂ ਲੱਗ ਜਾਖੜ ਸਾਹਿਬ
ਅਕਾਲੀ ਦਾ ਅਕਾਲੀ
ਸੋ ਅੱਜ ਅੱਜ ਕੱਲੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦੇ ਚੱਕ ਰਹੀ ਹੈ।
ਕਹਿ ਰਹੇ ਨੇ ਕਿ
ਇਹ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਹ ਕਿਹੜਾ ਕਾਂਗਰਸੀ ਆਮ ਆਦਮੀ ਦੇ ਖਿਲਾਫ ਮੂੰਹ ਵੀ ਖੋਲਦਾ? ਅੱਜ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ, ਆਪ ਦੇ ਬੱਸਾਂ ਦੇ ਘੁਟਾਲੇ ਕਰਕੇ ਮੂੰਹ ਤੱਕ ਨਹੀਂ ਖੋਲਦਾ।
ਹੂੰ ਹੂੰ
ਸੋ ਇਹਨਾਂ ਦੀ ਫ੍ਰੈਂਡਲੀ ਫਾਈਟ ਹਰੇਕ ਨੂੰ ਨਜ਼ਰ ਆ ਰਹੀ ਹੈ।
ਪਹਿਲੇ ਕਾਂਗਰਸੀਆਂ ਨੇ ਘਰ ਘਰ ਨੌਕਰੀਆਂ ਦਾ ਵਾਅਦਾ ਕੀਤਾ, ਕਰਜ਼ਾ ਕਿਸਾਨ ਮਾਫ ਕਰਨ ਦਾ ਵਾਅਦਾ ਕੀਤਾ, ਕੱਖ ਇੱਕ ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਸੇ ਕਿਸਾਨ ਦਾ ਪੂਰਾ ਕਰਜ਼ਾ ਮਾਫ ਨਹੀਂ ਹੋਇਆ।
ਹੂੰ।
ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਚੜਾ ਕੇ, ਲੁੱਟ ਕੇ, ਖਾ ਕੇ ਤੁਰ ਗਈ।
ਹੂੰ।
ਤੇ ਫਿਰ ਇਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ, ਜਿਹਨੇ ਵੱਡੀਆਂ ਵੱਡੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ, ਅੱਜ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ।
ਹੂੰ।
ਕਿਹੜੀ ਗਾਰੰਟੀ ਪੂਰੀ ਕੀਤੀ ਕਿ ਔਰਤਾਂ ਨੂੰ ਹਜ਼ਾਰ ਰੁਪਏ ਦਿੱਤੇ ਨੇ? ਸੱਤਰ ਹਜ਼ਾਰ ਕਰੋੜ ਰੁਪਏ ਕੱਲੇ ਆਪਣੇ ਬਿਲਬੋਰਡ ਲਗਾਉਣ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਕਰਜ਼ਾਈ ਕਰ ਦਿੱਤਾ। ਇਹਨਾਂ ਦੀ ਡਿਲੀਵਰੀ ਕਿਹੜੀ ਚੀਜ਼ ਵਿੱਚ ਹੋਈ ਹੈ? ਸੋ ਇਹ ਦੋਨੋਂ ਲੁਟੇਰੇ ਹੈਗੇ, ਇੱਕ ਸੁੱਕੇ ਇੱਕ ਸਿੱਕੇ ਦੇ ਦੋ ਪਹਿਲੂ ਨੇ।
ਐਮਐਸ
ਪੰਜਾਬ ਨੂੰ ਲੁੱਟਣ ਵਾਸਤੇ ਤੇ ਰੱਜ ਕੇ ਇੱਕ ਲੁੱਟ ਕੇ ਗਿਆ, ਦੂਜਾ ਲੁੱਟ ਰਿਹਾ।
ਅਨਮੋਲ ਅਨਮੋਲ ਗਗਨਮਾਨ ਕਹਿੰਦੀ।